ਇਹ ਆਪਣੀ ਸਵਰਨ ਮਠਿਆਈ ਹੈ ਜੀ। ਤੇ ਇਹਦੇ ਵਿੱਚ ਆਪਾਂ ਨੇ 24 ਕੈਰਟ ਗੋਲਡ ਦਾ ਵਰਕ ਹੈ ਇਹਦੇ ਉੱਪਰ। 600 ਡੱਬੇ ਦਾ ਜਿਹੜਾ ਆਰਡਰ ਹੈ, ਉਹਨਾਂ ਨੇ ਇਹ ਸਪੈਸ਼ਲੀ ਇਹ ਮਠਿਆਈ, ਸਵਰਨ ਮਠਿਆਈ ਉਹਨਾਂ ਨੇ ਐਡ ਔਨ ਕਰਵਾਈ ਹੈ ਉਹਦੇ ਵਿੱਚ। ਅੱਗੇ ਕਸਟਮਾਈਜ਼ ਡੱਬੇ ਵਗੈਰਾ ਆਪਾਂ ਬਾਕਸਸ, ਵੈਡਿੰਗ ਬਾਕਸਸ ਹੋ ਗਏ ਜਾਂ ਹੋਰ, ਤੇ ਉਹਦੇ ਲਈ ਔਨ ਆਰਡਰ ਆਪਾਂ ਤਿਆਰ ਕਰ ਰਹੇ ਹਾਂ। ਹੋਰ ਆਪਾਂ ਸ਼ੂਗਰ ਫ੍ਰੀ ਜਿਵੇਂ ਕਲਾਕੰਦ ਹੈਗੀ ਜੀ ਆਪਣੀ, ਤੇ ਦੇਸੀ ਘੀ 'ਚ ਗੁਲਾਬ ਜਾਮਣ ਹੋ ਗਈ ਜਾਂ ਮੋਤੀਚੂਰ ਲੱਡੂ ਹੋ ਗਏ, ਪਹੁੰਚ ਹੀ ਨਹੀਂ ਪਾਉਂਦੇ ਵੀ ਜੇ ਆਪਾਂ ਕਹੀਏ ਵੀ 5 ਦਿਨ ਤੋਂ ਉੱਪਰ ਨਾ ਚਲੀ ਗਈ ਨਾ, ਤੇ ਮਤਲਬ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਉਹਨੂੰ ਸੋਲਡ ਆਊਟ ਕਰ ਦਿੰਦੇ ਹਾਂ।
Jan Hetaishi, TRP नहीं, भरोसा आपका।
ਸਤਿ ਸ਼੍ਰੀ ਅਕਾਲ, Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮੁਨੀਸ਼ ਵਸ਼ਿਸ਼ਟ। KT sweet ਜਿਹੜਾ ਕਿ ਸਰਾਭਾ ਨਗਰ ਮਾਰਕੀਟ ਦੇ ਵਿੱਚ ਖੁੱਲੀ ਹੈ, ਇੱਕ ਮਿਠਾਈ ਦੀ ਜਿਹੜੀ ਹੈ ਪੂਰੇ ਲੁਧਿਆਣਾ ਨਹੀਂ, ਪੂਰੇ ਪੰਜਾਬ ਦੇ ਵਿੱਚ ਜਿਹੜੀ ਹੈ ਚਰਚਾ ਹੈ ਕਿ ਜਿਹੜੀ 19,000 ਰੁਪਏ ਕਿਲੋ ਦੀ ਜਿਹੜੀ ਮਿਠਾਈ ਇਹਨਾਂ ਦੇ ਵੱਲੋਂ ਜਿਹੜੀ ਹੈ ਦਿੱਤੀ ਜਾ ਰਹੀ ਹੈ। ਸੋ ਅੰਦਰ ਜਾ ਕੇ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਪਹਿਲਾਂ ਦੱਸ ਦਈਏ ਕਿ KT sweet ਦੇ ਉੱਤੇ ਪਹੁੰਚੇ ਹਾਂ। ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਗਿਫਟ ਆਈਟਮਸ ਵਗੈਰਾ ਇੱਥੇ ਰੱਖੀਆਂ ਗਈਆਂ। ਸੋ ਮਿਠਾਈ ਵੀ ਜਿਹੜੀ ਹੈ ਇੱਥੇ ਪਈ ਹੈ। ਸੋ ਓਨਰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਮਿਠਾਈ ਦੇ ਵਿੱਚ ਕੀ ਕੁਝ ਜਿਹੜੇ ਇੰਗਰੀਡੀਅੰਟਸ ਪੈਂਦੇ ਨੇ, ਕੀ ਕੁਝ ਉਹਦੀ ਐਕਸਪਾਇਰੀ ਰਹਿੰਦੀ ਹੈ, ਕੀ ਕੁਝ ਜਿਹੜਾ ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦਾ ਲੁਧਿਆਣੇ ਦੇ ਵਿੱਚ ਜਿਹੜੀ ਐਡੀ ਐਕਸਪੈਂਸਿਵ ਮਿਠਾਈ ਜਿਹੜੀ ਹੈ ਆਈ ਹੈ, ਸੋ ਕਿਸ ਤਰ੍ਹਾਂ ਦਾ ਪਿਆਰ ਮਿਲ ਰਿਹਾ। ਸੋ ਸਾਡੇ ਨਾਲ KT sweet ਦੇ ਜਿਹੜੇ ਓਨਰ ਨੇ, ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਜਿਹੜੀ ਇਹਨਾਂ ਦੀ ਵਾਇਰਲ ਜਿਹੜੀ 19,000 ਰੁਪਏ ਕਿਲੋ ਦੀ ਜਿਹੜੀ ਮਿਠਾਈ ਹੈ, ਕੀ ਹੈ, ਕੀ ਨਾਮ ਹੈ। ਸਵਰਨ ਜਿਹੜਾ ਮਿਠਾਈ ਦਾ ਜਿਹੜਾ ਬਾਕਸ ਜਿਹੜਾ ਇੱਥੇ ਪਿਆ ਨਜ਼ਰ ਵੀ ਆ ਰਿਹਾ, ਦੇਖ ਸਕਦੇ ਹੋ। ਪਹਿਲਾਂ ਇੱਕ ਵਾਰੀ ਤੁਹਾਨੂੰ ਰੂਬਰੂ ਕਰਾ ਰਹੇ ਹਾਂ, ਜਿਹੜਾ ਮਿਠਾਈ ਦੀ ਜਿਹੜੀ ਪ੍ਰਪਰੇਸ਼ਨ ਹੈ ਉਹ ਕਿਸ ਤਰ੍ਹਾਂ ਕੀਤੀ ਗਈ ਹੈ, ਪੂਰਾ ਨਾਮ ਵਗੈਰਾ ਲਿਖਿਆ ਗਿਆ, ਇੱਕ ਬਾਕਸ ਦੇ ਵਿੱਚ ਪੈਕ ਹੋ ਕੇ ਜਿਹੜੀ ਆਉਂਦੀ ਹੈ। ਗੱਲਬਾਤ ਕਰਾਂਗੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਚੈਨਲ ਤੇ, ਕੀ ਕਹਿਣਾ?
ਹਾਂਜੀ, thank you ਜੀ। ਬਾਕੀ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ, Jan Hetaishi, ਤੁਸੀਂ ਆਏ ਹੋ ਸਾਡੇ ਕੋਲ ਚੱਲ ਕੇ। ਤੇ ਬਾਕੀ ਦਾ ਤੁਸੀਂ ਜਿੱਦਾਂ ਕਿਹਾ ਵੀ ਇਹ ਆਪਣੀ ਸਵਰਨ ਮਠਿਆਈ ਹੈ ਜੀ। ਤੇ ਇਹਦੇ ਵਿੱਚ ਆਪਾਂ ਨੇ 24 ਕੈਰਟ ਗੋਲਡ ਦਾ ਵਰਕ ਹੈ ਇਹਦੇ ਉੱਪਰ। ਤੇ ਇਹਦੇ ਵਿੱਚ ਪਿਸਤਾ, ਕੇਸਰ, ਮਾਮਰਾ ਬਦਾਮ ਪਾ ਕੇ ਇਹਨੂੰ ਮਤਲਬ ਦੇਸੀ ਘੀ 'ਚ ਤਿਆਰ ਕੀਤਾ ਹੋਇਆ। ਤੇ ਇਹ ਆਪਾਂ ਨੂੰ ਲਾਈਕ ਕਾਸਟ ਕਰਦੀ 18,000 ਰੁਪਏ ਪਰ KG।
ਆਪਾਂ ਨੂੰ ਮੈਨੂਫੈਕਚਰ?
ਹਾਂਜੀ। ਓਕੇ। ਤੇ ਬਾਕੀ ਐਂ ਵੀ ਜੇ ਆਪਾਂ ਮਤਲਬ ਪੀਸ ਦੇ ਅਕੋਰਡਿੰਗ ਜਾਂ ਜਿਵੇਂ ਜੁਐਲਰੀ ਬਾਕਸ ਦੇ ਵਿੱਚ ਨਾ 6 ਪੀਸ ਜੁਐਲਰੀ ਬਾਕਸ ਹੈ ਇਹ। ਇਹ 2900 ਦਾ 6 ਪੀਸ ਨੇ ਇਹਦੇ, ਹਾਂਜੀ।
ਜੀ, ਸੋ ਜੇ ਗੱਲ ਕਰੀਏ ਤੇ ਇੰਨੀ ਐਕਸਪੈਂਸਿਵ ਮਿਠਾਈ ਹੈ, ਲੁਧਿਆਣੇ ਸ਼ਹਿਰ ਦੇ ਵਿੱਚ ਪੌਸ਼ ਬੰਦੇ ਰਹਿੰਦੇ ਆ, ਤੇ ਕਿਸ ਤਰ੍ਹਾਂ ਦਾ ਪਿਆਰ ਮਿਲ ਰਿਹਾ? ਹਫ਼ਤੇ, ਮਹੀਨੇ ਦੇ ਕਰੀਬ ਜਿਹੜੀ ਹੈ ਦੁਕਾਨ ਖੁੱਲ ਗਈ ਹੈ, ਤੇ ਕਿਸ ਤਰ੍ਹਾਂ ਦਾ ਪਿਆਰ?
ਨਹੀਂ, ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਜੀ। ਲੁਧਿਆਣਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ ਆਪਾਂ। ਤੇ ਉਹੀ ਗੱਲ ਆ ਜਾਂਦੀ ਹੈ ਵੀ ਆਪਾਂ ਕੋਈ ਵੀ ਚੀਜ਼ ਸ਼ੁੱਧ ਬਣਾਵਾਂਗੇ ਤਾਂ ਡੈਫੀਨੇਟਲੀ ਆ ਵੀ ਲੋਕ ਪਸੰਦ ਕਰਨਗੇ। ਤੇ ਪਰ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਜੀ, ਤੇ ਆਪਣਾ ਕੋਈ ਕੁਆਲਿਟੀ ਨਾਲ ਆਪਣਾ ਕੋਈ ਕੰਪਰੋਮਾਈਜ਼ ਨਹੀਂ। ਠੀਕ ਹੈ ਜੀ, ਤੇ ਆਪਾਂ ਨੂੰ ਹੁੰਦਾ ਵੀ ਸ਼ੁੱਧ ਚੀਜ਼ ਆਪਾਂ ਬਣਾ ਕੇ ਆਪਾਂ ਪੇਸ਼ ਕਰਾਂਗੇ ਅਤੇ ਕੋਈ ਵੀ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ। ਹੁਣ ਜਿਵੇਂ ਰੀਸੈਂਟਲੀ ਸਾਡੇ ਕੋਲ ਔਡਰ ਆਇਆ ਇਹਦਾ 600 ਡੱਬੇ ਦਾ, ਉਹਦੇ ਵਿੱਚ ਮਤਲਬ ਤੁਸੀਂ ਮੰਨ ਕੇ ਚੱਲੋ ਵੀ ਜਿੱਦਾਂ 600 ਡੱਬੇ ਦਾ ਜਿਹੜਾ ਔਡਰ ਹੈ, ਉਹਨਾਂ ਨੇ ਇਹ ਸਪੈਸ਼ਲੀ ਇਹ ਮਠਿਆਈ, ਸਵਰਨ ਮਠਿਆਈ ਉਹਨਾਂ ਨੇ ਐਡ ਔਨ ਕਰਵਾਈ ਆ ਉਹਦੇ ਵਿੱਚ।
ਜੀ। ਓਕੇ।
ਬਹੁਤ ਅੱਛਾ ਰਿਸਪੋਂਸ ਮਿਲ ਰਿਹਾ ਜੀ।
ਸੋ ਇਹ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਬਹੁਤ ਵਧੀਆ ਜਿਹੜਾ ਰਿਸਪੌਂਸ ਵੀ ਮਿਲ ਰਿਹਾ, 600 ਦੇ ਕਰੀਬ ਜਿਹੜੇ ਡੱਬੇ, ਤੋ ਇਹ ਜੇ ਗੱਲ ਕਰੀਏ ਤਾਂ ਇਹਦੇ ਵਿੱਚ ਕੀ ਕੁਝ ਇੰਗਰੀਡੀਅੰਟਸ ਕੀ ਕੁਝ ਰਹਿੰਦੇ ਆ, ਇੱਕ ਵਾਰੀ ਦੱਸ ਦਿਓ।
ਹਾਂਜੀ, ਜਿਵੇਂ ਤੁਹਾਨੂੰ ਮੈਂ ਦੱਸੀ ਹੈ ਵੀ 24 ਕੈਰਟ ਗੋਲਡ ਦਾ ਵਰਕ ਹੈ ਜੀ ਇਹਦੇ ਉੱਪਰ ਅਤੇ ਮਾਮਰਾ ਬਦਾਮ ਹੈ ਅਤੇ ਪਿਸਤਾ, ਦੇਸੀ ਘੀ, ਕੇਸਰ ਅਤੇ ਇਹ ਸਭ ਮਿਲਾ ਕੇ ਇਹਨੂੰ ਤਿਆਰ ਕੀਤਾ ਗਿਆ ਜੀ।
ਜੀ। ਸੋ ਮਿਹਨਤ ਕਿੰਨੀ ਕੁ ਲੱਗਦੀ ਹੈ? ਕਿਉਂਕਿ ਬੜਾ ਸਵਾਦ ਜਿਹੜਾ ਇਹਦਾ ਅਲੱਗ ਹੀ ਹੋਏਗਾ, ਕਿਉਂਕਿ ਲੋਕਾਂ ਨੇ ਜਿਹੜੇ ਗੱਲ ਕਰੀਏ ਤਾਂ ਆਮ ਤਾਂ ਗੁਲਾਬ ਜਾਮੁਨ ਖਾਂਦਾ ਕੋਈ, ਬੇਸਨ ਦੀ ਬਰਫੀ ਖਾਂਦਾ ਕੋਈ, ਬਦਾਨਾ, ਤੇ ਤੁਸੀਂ ਇੰਨੀ ਮਹਿੰਗੀ, ਤੇ ਕਿੰਨਾ ਕੁ ਲਾਭਦਾਇਕ ਰਹਿੰਦੀ ਹੋਏਗੀ?
ਨਹੀਂ ਦੇਖੋ ਜੀ, ਸਭ ਤੋਂ ਗੱਲ ਤਾਂ ਪਹਿਲੀ ਗੱਲ ਤਾਂ ਇਹ ਹੈ ਵੀ ਕੋਈ ਵੀ ਕੰਮ ਕਰਦੇ ਆ, ਮਿਹਨਤ ਤਾਂ ਦੇਖੋ ਕਰਨੀ ਪੈਂਦੀ ਆ ਆਪਾਂ ਨੂੰ, ਠੀਕ ਹੈ ਜੀ।
ਜੀ।
ਮਿਹਨਤ ਹੈਗੀ ਆ ਇਹ ਚੀਜ਼ ਦੇ ਵਿੱਚ। ਦੇਖੋ, ਪਹਿਲਾਂ ਸਾਨੂੰ ਵੀ ਇਹ ਸੀ ਵੀ ਆਪਾਂ 18,000 ਰੁਪਏ ਕਿੱਲੋ ਦੇ ਵਿੱਚ ਤਿਆਰ ਕਰਕੇ ਵੀ ਇਹ ਨਾ ਹੋਵੇ ਕੋਈ ਚੀਜ਼ ਆਪਣੀ ਵੇਸਟੇਜ ਜਾਵੇ ਜਾਂ ਕੁਛ ਵੀ, ਬਟ ਉਹ ਆਪਾਂ ਨੂੰ ਲੁਧਿਆਣੇ ਨਿਵਾਸੀਆਂ ਦਾ ਬਹੁਤ ਆਪਾਂ thanks ਕਰਦੇ ਹਾਂ ਅਗੇਨ, ਅਤੇ ਉਹ ਮਤਲਬ ਸਾਨੂੰ ਨੌਬਤ ਆਉਣ ਦੀ ਲੋੜ ਨਹੀਂ, ਉਮੀਦ ਨਹੀਂ ਸੀ ਅਤੇ ਬਟ ਬਹੁਤ ਅੱਛਾ ਰਿਸਪੋਂਸ ਮਿਲਿਆ, ਕੋਈ ਸਾਨੂੰ ਕੋਈ ਇੱਦਾਂ ਦੀ ਕੋਈ ਉਹ ਨਹੀਂ ਹੈ।
ਜੀ। ਉਮੀਦ ਹੀ ਨਹੀਂ। ਜੀ। ਜੇ ਗੱਲ ਕਰੀਏ ਸਰ ਤਾਂ ਇਹਦੀ ਪ੍ਰਿਪਰੇਸ਼ਨ ਪਹਿਲਾਂ ਤੋਂ ਹੀ ਹੁੰਦੀ ਹੈ ਜਾਂ ਔਨ ਔਡਰ ਹੀ ਜਿਹੜਾ ਇਹ ਬਣਾਉਂਦੇ ਹੋ ਤੁਸੀਂ?
ਨਹੀਂ, ਵੈਸੇ ਅਸੀਂ ਜਿਵੇਂ ਮੰਨ ਕੇ ਚੱਲੋ ਵੀ 4-5 ਕਿੱਲੋ ਵੈਸੇ ਸਟੋਕ 'ਚ ਰੱਖਦੇ ਹਾਂ, ਵੀ ਸਾਨੂੰ ਪਤਾ ਜਿਵੇਂ ਰੈਗੂਲਰ ਜਿੰਨੀ ਕੁ ਵਿਕਰੀ ਆ ਹੁਣ, ਠੀਕ ਹੈ ਜੀ।
ਜੀ।
ਬਾਕੀ ਤਾਂ ਹੁਣ ਜਿੱਦਾਂ ਅੱਗੇ ਕਸਟਮਾਈਜ਼ ਡੱਬੇ ਵਗੈਰਾ ਆਪਾਂ ਬੋਕਸਿਸ, ਵੈਡਿੰਗ ਬੋਕਸਿਸ ਹੋ ਗਏ ਜਾਂ ਹੋਰ, ਅਤੇ ਉਹਦੇ ਲਈ ਔਨ ਔਡਰ ਆਪਾਂ ਤਿਆਰ ਕਰ ਰਹੇ ਹਾਂ।
ਸੋ ਹੁਣ ਅੱਗੇ ਤਿਉਹਾਰ ਵੀ ਆ ਰਹੇ, ਕਿਸ ਤਰ੍ਹਾਂ ਦੀਆਂ ਮਿਠਾਈਆਂ ਹੋਰ ਲੈ ਕੇ ਆ ਰਹੇ ਹੋ ਅਤੇ ਕਿਸ ਤਰ੍ਹਾਂ ਦਾ ਰਿਸਪੌਂਸ?
ਹੋਰ ਤਾਂ ਜੀ ਆਪਣੀ ਗੁੜ ਵਾਲੀ ਕਾਜੂ ਕਤਲੀ ਹੈ ਅਤੇ ਉਹ ਵੀ ਕਾਫੀ।
ਜੀ। ਉਹ ਤਾਂ ਜਦੋਂ ਪਹਿਲਾ ਆਊਟਲੈਟ ਸੰਗਰੂਰ ਦੇ ਵਿੱਚ ਖੁੱਲ੍ਹਾ ਸੀ, ਉੱਥੋਂ ਹੀ ਮਸ਼ਹੂਰ ਹੋਈ ਆ, ਤਾਂ ਸਾਰੇ ਆਊਟਲੈਟ 'ਤੇ ਮਿਲਦੀ ਹੋਏਗੀ।
ਹਾਂਜੀ, ਉਹ ਆਪਾਂ ਸੰਗਰੂਰ ਤੋਂ ਸਟਾਰਟਿੰਗ ਕਰੀ ਸੀ ਅਤੇ ਉਹਦਾ ਵੀ ਆਪਾਂ ਨੂੰ ਬਹੁਤ ਰਿਸਪੋਂਸ ਅੱਛਾ ਮਿਲਿਆ ਸੀ ਅਤੇ ਹੁਣ ਲੁਧਿਆਣੇ ਦੇ ਵਿੱਚ ਵੀ ਬਹੁਤ ਅੱਛਾ ਰਿਸਪੋਂਸ ਮਿਲਿਆ।
ਜੀ। ਜੀ।
ਹੁਣ ਰੀਸੈਂਟ ਰਾਖੀ ਲੰਘ ਕੇ ਗਏ ਨੇ ਅਤੇ ਬਹੁਤ ਸੋਹਣਾ ਰਿਸਪੋਂਸ ਮਿਲਿਆ ਆਪਾਂ ਨੂੰ ਜੀ।
ਜੀ। ਸੋ ਹੋਰ ਕਿਹੜੀਆਂ ਮਿਠਾਈਆਂ ਛਕਾਉਣ ਲਈ ਜਿਹੜਾ ਕਿ ਲੁਧਿਆਣਾ ਵਾਸੀਆਂ ਲਈ ਆਏ ਹੋ ਇੱਥੇ?
ਹੋਰ ਆਪਾਂ ਸ਼ੂਗਰ ਫਰੀ ਜਿਵੇਂ ਕਲਾਕੰਦ ਹੈਗੀ ਜੀ ਆਪਣੀ ਅਤੇ ਦੇਸੀ ਘੀ 'ਚ ਗੁਲਾਬ ਜਾਮਣ ਹੋ ਗਈ ਜਾਂ ਮੋਤੀਚੂਰ ਲੱਡੂ ਹੋ ਗਏ।
ਜੀ। ਜੀ।
ਕਿਉਂ ਆਪਣੀ ਮਤਲਬ ਕੋਸ਼ਿਸ਼ ਇਹੀ ਹੈ ਵੀ ਆਪਾਂ ਦੇਸੀ ਘੀ ਦੇ ਵਿੱਚ ਹੀ ਤਿਆਰ ਕਰਕੇ ਇਹ ਚੀਜ਼ ਦਈਏ ਅਤੇ ਵਧੀਆ ਚੀਜ਼ ਦਈਏ, ਠੀਕ ਹੈ ਜੀ।
ਜੀ।
ਅਤੇ ਬਾਕੀ ਦਾ ਲੁਧਿਆਣਾ ਨਿਵਾਸੀਆਂ ਨੂੰ ਇੱਕ ਵਾਰ ਜ਼ਰੂਰ ਗੁਜ਼ਾਰਿਸ਼ ਕਰਾਂਗੇ ਅਤੇ ਉੱਪਰ ਆਪਾਂ ਨੇ ਰੈਸਟੋਰੈਂਟ ਬਣਾਇਆ ਹੋਇਆ, ਰੈਸਟੋਰੈਂਟ ਦੇ ਨਾਲ ਕਿੱਟੀ ਹਾਲ ਆ ਜੀ, ਠੀਕ ਹੈ ਜੀ।
ਜੀ। ਜੀ।
ਅਤੇ ਇੱਕ ਵਾਰ ਵੀ ਜ਼ਰੂਰ ਵਿਜਿਟ ਕਰਿਓ ਅਤੇ ਹਾਂਜੀ।
ਜੇ ਗੱਲ ਕਰੀਏ ਇੱਕ ਵਾਰੀ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਐਕਸਪਾਇਰੀ ਦਾ ਜਿਹੜਾ ਬਹੁਤ ਮੇਨ ਦਿੱਤਾ ਗਿਆ ਸੀ ਕਿ ਸਵੀਟਸ ਦੇ ਉੱਤੇ ਜਿਹੜੀ ਐਕਸਪਾਇਰੀ ਲਿਖਣੀ ਜ਼ਰੂਰ ਹੋਏਗੀ, ਇਹਦੀ ਐਕਸਪਾਇਰੀ ਵਗੈਰਾ ਕੀ ਹੁੰਦੀ ਹੈ?
ਐਕਸਪਾਇਰੀ ਜਿਵੇਂ ਅਲੱਗ ਅਲੱਗ ਹੁੰਦੀ, ਜਿਵੇਂ ਖੋਏ ਦੀ ਆਈਟਮ ਦੇ ਅਲੱਗ ਹੈ, ਜਿਵੇਂ 5 ਡੇਜ਼ ਦੀ ਅਸੀਂ ਕੰਜ਼ਿਊਮ ਕਰਦੇ ਹਾਂ ਉਹਨੂੰ।
ਜੀ।
ਅਤੇ ਬਾਕੀ ਦਾ ਇੰਨਾ ਕੁ ਵੀ ਸਾਡੇ ਮਤਲਬ ਉਹ ਚੀਜ਼ ਸਾਨੂੰ ਅਸੀਂ ਪਹੁੰਚ ਹੀ ਨਹੀਂ ਪਾਉਂਦੇ ਵੀ ਜੇ ਆਪਾਂ ਕਹੀਏ ਵੀ 5 ਦਿਨ ਤੋਂ ਉੱਪਰ ਨਾ ਚਲੀ ਗਈ ਨਾ, ਅਤੇ ਮਤਲਬ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਉਹਨੂੰ ਸੋਲਡ ਆਊਟ ਕਰ ਦਿੰਦੇ ਹਾਂ।
ਜੀ।
ਹਾਂਜੀ।
ਸੋ ਲੁਧਿਆਣਾ ਵਾਸੀਆਂ ਲਈ ਕੀ ਮੈਸੇਜ ਹੈ, ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ?
ਮੈਸੇਜ ਤਾਂ ਇਹੀ ਹੈ ਜੀ, ਮੈਸੇਜ ਤਾਂ ਚਲੋ ਮੈਂ ਛੋਟਾ ਨਹੀਂ ਦੇ ਸਕਦਾ, ਬਟ ਇੰਨਾ ਕੁ ਆ ਵੀ ਕੋਈ, ਹਾਂਜੀ, ਰਿਕੁਐਸਟ ਕਰਦੇ ਹਾਂ ਵੀ ਵਧੀਆ ਚੀਜ਼ ਆ, ਸ਼ੁੱਧਤਾ ਨਾਲ ਕੋਈ ਚੀਜ਼ ਤੁਸੀਂ ਖਾਓ, ਠੀਕ ਆ।
ਜੀ, ਰਿਕੁਐਸਟ ਕਰ ਜੀ।
ਅਤੇ ਅਸੀਂ ਮਤਲਬ ਅਸੀਂ ਬੈਠੇ ਹਾਂ ਜੋ ਅਸੀਂ ਬਣਾ ਕੇ ਤੁਹਾਨੂੰ ਦੇਣ ਲਈ, ਅਤੇ ਤੁਹਾਡੇ ਸ਼ਹਿਰ 'ਚ ਆਏ ਹਾਂ, ਅਤੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਜੀ। Thank you ਜੀ।
Thank you sir, thank you. ਸੋ ਇਹ ਸੀਗੇ ਸਾਡੇ ਨਾਲ ਓਨਰ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਜਿਹੜੀ 18,000 ਦੀ ਖੁਦ ਨੂੰ ਜਿਹੜੀ ਕੋਸਟ ਪੈਂਦੀ ਹੈ ਤੇ ਉਹ 1000 ਤਾਂ ਆਪਣਾ ਜਿਹੜੀ ਮਿਹਨਤ ਆ ਉਹ ਵੀ ਰੱਖਣੀ ਪੈਂਦੀ ਹੈ। ਪ੍ਰੀ ਆਰਡਰ ਜਿਹੜੇ ਆ ਰੱਖਦੇ ਆ। ਤੇ ਗੱਲਬਾਤ ਕਰੀਏ ਤਾਂ ਫਿਲਹਾਲ ਐਂਬੀਐਂਸ ਜਿਹੜਾ ਚੈੱਕ ਕਰਾ ਦਿੰਦੇ ਹਾਂ ਇੱਕ ਵਾਰੀ, ਜਿਹੜਾ ਮਾਹੌਲ ਪੂਰਾ ਇੱਥੇ ਜਿਹੜਾ ਵਧੀਆ ਤਰੀਕੇ ਦੇ ਨਾਲ ਪੂਰੇ ਗਿਫਟ ਆਈਟਮਸ ਵਗੈਰਾ ਸਾਰਾ ਕੁਝ ਮਿਲ ਜਾਂਦਾ ਹੈ। ਸੋ ਇਹ ਤੁਹਾਡੇ ਵੀ ਮਨਾਂ ਦੇ ਵਿੱਚ ਸਵਾਲ ਸੀ ਤੇ ਕਿਤੇ ਨਾ ਕਿਤੇ ਉਹ ਜਿਹੜੇ ਕਲੀਅਰ ਹੋ ਗਏ ਹੋਣੇ ਆ। ਸੋ ਇਸ ਤਰ੍ਹਾਂ ਹੋਰ ਵੀ ਸਟੋਰੀਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।